ਹਾਂਜੀ ਦੋਸਤੋ, M D job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਬਹੁਤ ਲੰਬੇ ਚਿਰ ਤੋਂ ਇੰਤਜ਼ਾਰ ਸੀ ਸਾਰਿਆਂ ਨੂੰ ਤੇ ਸਾਰਿਆਂ ਨੂੰ ਇਸ ਭਰਤੀ ਦਾ ਇੰਤਜ਼ਾਰ ਸੀ ਕਦੋਂ ਪੂਰਾ ਨੋਟੀਫਿਕੇਸ਼ਨ ਆਵੇਗਾ ਤੇ ਫਿਰ ਉਹ ਪੋਸਟਾਂ ਦੇ ਲਈ ਅਪਲਾਈ ਕਰਨਗੇ। ਸਾਰਿਆਂ ਨੂੰ ਇੰਤਜ਼ਾਰ ਸੀ ਇਸ ਘੜੀ ਦਾ ਤੇ ਹੁਣ ਤੁਹਾਨੂੰ ਦੱਸ ਦਈਏ ਕਿ ਉਹ ਇੰਤਜ਼ਾਰ ਤੁਹਾਡਾ ਖਤਮ ਹੋ ਚੁੱਕਿਆ ਜੀ। ਪ੍ਰਾਇਮਰੀ ਕਾਡਰ ਜੋ ਭਰਤੀ ਦਾ ਨੋਟੀਫਿਕੇਸ਼ਨ ਸਾਰੇ ਇੰਤਜ਼ਾਰ ਕਰ ਰਹੇ ਸੀ ਕਦੋਂ ਆਵੇਗਾ, ਉਹ ਜਾਰੀ ਹੋ ਚੁੱਕਿਆ ਜੀ। ਦੋ ਹਜ਼ਾਰ ਪੋਸਟਾਂ ਨੇ ਜੀ। ਸਕੂਲ ਸਿੱਖਿਆ ਵਿਭਾਗ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਪੂਰੀ ਜਾਣਕਾਰੀ ਦੇਵਾਂਗੇ। ਕੈਟੇਗਰੀ ਵਾਈਜ਼ ਨੋਟੀਫਿਕੇਸ਼ਨ ਹੈਗਾ ਜੀ, ਵੱਖ-ਵੱਖ ਪੋਸਟਾਂ ਨੂੰ ਡਿਵਾਈਡ ਕੀਤਾ ਗਿਆ ਹੈ ਜੀ। ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਹੈ। ਇਸ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਦੇਖਣਾ। ਜੇਕਰ ਤੁਸੀਂ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਵਿੱਚ, ਤਾਂ ਕਿ ਪੰਜਾਬ ਸਟੇਟ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਸੰਬੰਧੀ ਜਾਣਕਾਰੀ, ਪ੍ਰਾਈਵੇਟ ਨੌਕਰੀ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਨਵਾਂ ਅਪਡੇਟ ਆਉਂਦਾ ਹੈ, ਨੋਟੀਫਿਕੇਸ਼ਨ ਆਉਂਦਾ ਹੈ, ਉਸ ਸੰਬੰਧੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ ਟੈਲੀਗ੍ਰਾਮ ਚੈਨਲ ਵੀ ਹੈ ਜੀ, WhatsApp channel ਵੀ ਹੈ ਜੀ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ। ਸਾਡੇ ਉਸ ਚੈਨਲ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਹੈ ਉਸ ਦੀ ਪੀਡੀਐਫ ਫਾਈਲ, ਕੋਈ ਨਵਾਂ ਅਪਡੇਟ ਆਉਂਦਾ ਹੈ, ਨੋਟੀਫਿਕੇਸ਼ਨ ਆਉਂਦਾ ਹੈ ਉਸ ਦੀ ਪੀਡੀਐਫ ਫਾਈਲ, ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ ਪੀਡੀਐਫ ਫਾਈਲ ਵੀ ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਜੀ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਦੇ ਵੱਲੋਂ, ਜੋ ਕਿ ਦਫ਼ਤਰ ਫੇਜ਼ ਥ੍ਰੀ ਬੀ ਵਨ ਸੈਕਟਰ ਸੱਠ ਐਸ ਐਸ ਨਗਰ ਮੋਹਾਲੀ ਵਿਖੇ ਹੈ ਜੀ। ਆਫੀਸ਼ੀਅਲ ਵੈਬਸਾਈਟ ਹੈਗੀ ਹੈ ਜੀ ਇਹਨਾਂ ਦੀ W W W dot education recruitment board dot com। Official number ਹੈ ਜਿਸ ਦੇ ਉੱਤੇ ਵਧੇਰੇ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ, ਜੋ ਕਿ ਜ਼ੀਰੋ ਇੱਕ ਸੱਤ ਦੋ ਇਕੱਤੀ ਪੰਦਰਾਂ ਤਿੰਨ ਸੌ ਅਠੱਤਰ। ਇਸ ਦੇ ਉੱਤੇ ਤੁਸੀਂ ਵਧੇਰੇ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ। ਵਿਗਿਆਪਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ ਤੇ ਅਠਾਰਾਂ ਸੱਤ ਦੋ ਹਜ਼ਾਰ ਪੱਚੀ ਦੀ ਡੇਟ ਦੇ ਵਿੱਚ ਇਹ ਜਾਰੀ ਕੀਤਾ ਗਿਆ ਹੈਗਾ ਜੀ, ਜਿਸ ਦੇ ਵਿੱਚ ਦੋ ਹਜ਼ਾਰ PTI ਪ੍ਰਾਇਮਰੀ ਕੈਡਰ ਦੀਆਂ ਜੋ ਅਸਾਮੀਆਂ ਨੇ ਉਸ ਨੂੰ ਭਰਨ ਲਈ ਯੋਗ ਉਮੀਦਵਾਰਾਂ ਪਾਸੋਂ ਵਿਭਾਗ ਦੀ ਵੈਬਸਾਈਟ ਉੱਤੇ ਆਨਲਾਈਨ ਦਰਖਾਸਤਾਂ ਦੀ ਮੰਗ ਕੀਤੀ ਗਈ। ਅਪਲਾਈ ਹੋਣਾ ਹੁਣ ਸ਼ੁਰੂ ਕਦੋਂ ਹੋਵੇਗਾ ਤੁਹਾਨੂੰ ਦੱਸ ਦਈਏ, ਤੇਈ ਜੁਲਾਈ ਦੋ ਹਜ਼ਾਰ ਪੱਚੀ ਤੋਂ ਬਾਈ ਅਗਸਤ ਦੋ ਹਜ਼ਾਰ ਪੱਚੀ ਤੱਕ ਅਪਲਾਈ ਹੋਵੇਗਾ। ਲਗਭਗ ਇੱਕ ਮਹੀਨੇ ਦੇ ਵਿੱਚ ਵਿੱਚ ਤੁਸੀਂ ਅਪਲਾਈ ਕਰਨਾ ਹੋਵੇਗਾ। ਕੈਟੇਗਰੀ ਵਾਈਜ਼ ਵੰਡ ਇਸ ਪ੍ਰਕਾਰ ਹੈਗੀ ਹੈ ਜੀ। ਜਨਰਲ ਦੀਆਂ ਸੱਤ ਸੌ ਅੱਸੀ ਵੈਕੈਂਸੀਆਂ ਨੇ, ਜਿਸ ਦੇ ਵਿੱਚ ਦੋ ਸੌ ਵੀਹ ਵੈਕੈਂਸੀਆਂ ਜੋ ਕਿ ਰਿਜ਼ਰਵ ਕੀਤੀਆਂ ਹੈਗੀਆਂ ਨੇਗੀਆਂ ਵੂਮਨ ਕੈਂਡੀਡੇਟ ਦੇ ਲਈ। ਨੋਟ ਕਰੋ, ਇਹਨਾਂ ਦੇ ਵਿੱਚੋਂ S C M and B ਦੀਆਂ ਦੋ ਸੌ ਪੋਸਟਾਂ, ਜਿਸ ਦੇ ਵਿੱਚੋਂ ਅੱਸੀ ਵੈਕੈਂਸੀ ਨੇ ਵੂਮਨ ਦੀਆਂ। R and O, S C R and O ਦੀਆਂ ਦੋ ਸੌ ਨੇ, ਅੱਸੀ ਵੈਕੈਂਸੀ ਨੇ ਵੂਮਨ ਦੀਆਂ ਐਸ ਸੀ ਦੇ ਵਿੱਚ।
B C category ਲਈ ਦੋ ਸੌ ਪੋਸਟਾਂ ਨੇ, ਜਿਸ ਦੇ ਵਿੱਚ ਅੱਸੀ ਰਾਖਵੀਆਂ ਰੱਖੀਆਂ ਗਈਆਂ ਨੇ ਜੀ ਵੂਮਨ ਕੈਂਡੀਡੇਟ ਦੇ ਲਈ। ਹੁਣ ਆ ਗਈ ਐਕਸ ਸਰਵਿਸਮੈਨ ਦੀ ਗੱਲ, ਜਿਸ ਦੇ ਵਿੱਚ ਜਨਰਲ ਦੀਆਂ ਇੱਕ ਸੌ ਚਾਲੀ, ਅੱਸੀ ਵੂਮਨ ਦੇ ਲਈ ਨੇ। S C M and B ex serviceman ਦੇ ਲਈ ਚਾਲੀ, ex serviceman S C R and O ਦੇ ਲਈ ਚਾਲੀ, ਐਕਸ ਸਰਵਿਸਮੈਨ ਬੀ ਸੀ ਦੇ ਲਈ ਚਾਲੀ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਵੂਮਨ ਦੇ ਲਈ ਇਹਨਾਂ ਵਿੱਚ ਰਾਖਵੀਆਂ ਨਹੀਂ ਰੱਖੀਆਂ ਗਈਆਂ। ਸਪੋਰਟਸ ਕੋਟੇ ਦੀ ਗੱਲ ਕਰੀਏ, ਜਨਰਲ ਦੀਆਂ ਚਾਲੀ ਪੋਸਟਾਂ ਨੇ, ਜਿਸ ਦੇ ਵਿੱਚੋਂ ਵੀਹ ਪੋਸਟਾਂ ਜੀ ਰਾਖਵੀਆਂ ਰੱਖੀਆਂ ਗਈਆਂ ਨੇ ਜੀ ਔਰਤਾਂ ਦੇ ਲਈ। ਐਸਸੀ ਕੈਟਾਗਰੀ ਦੀ ਗੱਲ ਕਰੀਏ, ਐਮ ਐਂਡ ਬੀ ਦੀ ਦਸ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ ਮੇਲ ਕੈਂਡੀਡੇਟ ਦੇ ਲਈ। ਐਸਸੀ ਆਰ ਐਂਡ ਓ ਦੀ ਗੱਲ ਕਰੀਏ ਤਾਂ ਦਸ ਪੋਸਟਾਂ ਨੇ ਜੀ, ਜਿਸ ਦੇ ਵਿੱਚ ਵੂਮਨ ਕੈਂਡੀਡੇਟ ਲਈ ਰਾਖਵੀਆਂ ਨਹੀਂ ਰੱਖੀਆਂ ਗਈਆਂ। ਉਸ ਤੋਂ ਬਾਅਦ ਫਿਜ਼ੀਕਲ ਹੈਂਡੀਕੈਪਡ ਦੀ ਗੱਲ ਕਰੀਏ, ਵਿਜ਼ੂਅਲ ਇੰਪੇਅਰਡ ਕੈਂਡੀਡੇਟ ਦੇ ਵਿੱਚ ਵੀਹ ਪੋਸਟਾਂ ਨੇ, ਜਿਸ ਦੇ ਵਿੱਚੋਂ ਪੰਜ ਪੋਸਟਾਂ ਵੂਮਨ ਦੇ ਲਈ ਨੇ। ਹੀਅਰਿੰਗ ਇੰਪੇਅਰਡ ਦੇ ਵਿੱਚ ਵੀਹ ਪੋਸਟਾਂ ਨੇ ਜੀ, ਜਿਸ ਦੇ ਵਿੱਚ ਪੰਜ ਪੋਸਟਾਂ ਵੂਮਨ ਦੇ ਲਈ। ਆਰਥੋ ਦੀ ਗੱਲ ਕਰੀਏ ਫਿਜ਼ੀਕਲ ਹੈਂਡੀਕੈਪਡ ਦੇ ਲਈ ਤੇ ਵੀਹ ਪੋਸਟਾਂ ਦੇ ਵਿੱਚੋਂ ਪੰਜ ਪੋਸਟਾਂ ਵੂਮਨ ਕੈਂਡੀਡੇਟ ਦੇ ਲਈ। ਆਈਡੀਐਮਡੀ ਦੇ ਲਈ ਜੀ ਵੀਹ ਪੋਸਟਾਂ ਨੇ ਜੀ ਟੋਟਲ ਤੇ ਇਸ ਦੇ ਵਿੱਚ ਪੰਜ ਪੋਸਟਾਂ ਵੂਮਨ ਕੈਂਡੀਡੇਟ ਦੇ ਲਈ ਨੇ। ਫਰੀਡਮ ਫਰੀਡਮ ਫਾਈਟਰ ਦੀ ਗੱਲ ਕਰੀਏ, ਵੀਹ ਪੋਸਟਾਂ ਨੇ, ਦਸ ਪੋਸਟਾਂ ਜਿਸ ਦੇ ਵਿੱਚੋਂ ਵੂਮਨ ਕੈਂਡੀਡੇਟ ਦੇ ਲਈ ਹੈ। ਈਡਬਲਯੂਐਸ ਦੇ ਵਿੱਚ ਦੋ ਸੌ ਪੋਸਟਾਂ ਨੇ, ਜਿਸ ਦੇ ਵਿੱਚੋਂ ਸੱਠ ਪੋਸਟਾਂ ਵੂਮਨ ਕੈਂਡੀਡੇਟ ਦੇ ਲਈ। ਟੋਟਲ ਦੋ ਹਜ਼ਾਰ ਪੋਸਟਾਂ ਨੇ, ਜਿਸ ਦੇ ਵਿੱਚ ਸਾਢੇ ਛੇ ਸੌ ਟੋਟਲ ਰਾਖਵੀਆਂ ਰੱਖੀਆਂ ਗਈਆਂ ਨੇ ਵੂਮਨ ਕੈਂਡੀਡੇਟ ਦੇ ਲਈ। ਹੁਣ ਆਪਾਂ ਵਿੱਦਿਅਕ ਯੋਗਤਾ ਦੀ ਗੱਲ ਕਰੀਏ, ਜਿਸ ਦੇ ਉੱਤੇ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ। ਵਿੱਦਿਅਕ ਯੋਗਤਾ ਦੇ ਵਿੱਚ Punjab State Elementary Education P T I Service Rule ਦੋ ਹਜ਼ਾਰ ਤੇਈ ਅਤੇ Punjab State Elementary Education P T I Service First Amendment Rules ਜੋ ਦੋ ਹਜ਼ਾਰ ਪੱਚੀ ਅਨੁਸਾਰ ਹੋਣਗੀਆਂ, ਜੋ ਕਿ ਹੇਠ ਲਿਖੇ ਅਨੁਸਾਰ ਨੇ ਜੀ। ਨੋਟ ਕਰੋ, Punjab State Elementary Education P T I Service Rule ਦੋ ਹਜ਼ਾਰ ਤੇਈ, in rule six for sub rule three, following sub rule shall be substituted, namely। Note ਕਰੋ, ਸਭ ਤੋਂ ਪਹਿਲਾਂ ਪਲੱਸ ਟੂ ਪਾਸ ਕੀਤੀ ਹੋਣੀ ਲਾਜ਼ਮੀ ਹੈਗੀ ਜੀ। ਐਟ ਲੀਸਟ ਦੋ ਸਾਲ ਦਾ ਡਿਪਲੋਮਾ ਜਾਂ ਸਰਟੀਫਿਕੇਟ ਹੋਣਾ ਚਾਹੀਦਾ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ, ਐਜ਼ ਡਿਪਲੋਮਾ ਇਨ ਫਿਜ਼ੀਕਲ ਜਾਂ ਸਰਟੀਫਿਕੇਟ ਇਨ ਫਿਜ਼ੀਕਲ ਐਜੂਕੇਸ਼ਨ, ਯਾਨੀ ਕਿ ਡੀਪੀਐਡ, ਸੀਪੀਐਡ ਜਾਂ ਤੁਸੀਂ this course with any nomenclature ਦੇ ਵਿੱਚ ਹੋਣਾ ਚਾਹੀਦਾ ਹੈਗਾ ਜੀ। ਡੀਪੀਐਡ, ਸੀਪੀਐਡ, ਨੋਟ ਕਰੋ ਜੀ, ਇਹਨਾਂ ਵੱਲੋਂ ਸਪੈਸ਼ਲੀ ਮੈਂਸ਼ਨ ਕੀਤਾ ਹੋਇਆ, ਪਲੱਸ ਟੂ ਤੁਸੀਂ ਪਾਸ ਕੀਤੀ ਹੋਵੇ ਤੇ ਐਟ ਲੀਸਟ ਦੋ ਸਾਲ ਦਾ ਡਿਪਲੋਮਾ ਹੋਵੇ ਜਾਂ ਸਰਟੀਫਿਕੇਟ ਹੋਵੇ in physical education as D P Ed ਠੀਕ ਹੈ ਜੀ, ਜਾਂ certificate in physical education C P Ed। Note ਕੀਤਾ ਜਾਵੇ, ਇਤਨੇ ਔਰ ਲਾਈ ਹੋਈ ਹੈ ਜਾਂ ਲਿਖਿਆ ਹੋਇਆ ਹੈਗਾ। ਉਸ ਤੋਂ ਬਾਅਦ criteria for physical eligibility test ਹੋਵੇਗਾ, ਜਿਸ ਦੇ ਵਿੱਚ ਤੀਹ metre flying start for speed five second male candidate ਦੇ ਲਈ, ਤੀਹ metre flying start for speed five point eight second female candidate ਦੇ ਲਈ ਹੋਵੇਗੀ। ਉਸ ਤੋਂ ਬਾਅਦ ਸਟੈਂਡਿੰਗ ਬ੍ਰੌਡ ਜੰਪ ਹੋਵੇਗਾ ਜੀ ਇੱਕ ਪੁਆਇੰਟ ਚਾਲੀ ਮੀਟਰ ਦਾ ਮੇਲ ਕੈਂਡੀਡੇਟ ਦੇ ਲਈ। ਸ਼ਟਲ ਰਨ ਛੇ ਇੰਟੂ ਦਸ ਮੀਟਰ ਹੋਵੇਗਾ ਜੀ, ਜੋ ਕਿ ਸਤਾਰਾਂ ਪੁਆਇੰਟ ਪੰਜਾਹ ਸੈਕਿੰਡ ਦਿੱਤੇ ਜਾਣਗੇ। ਬੈਂਡ ਐਂਡ ਰੀਚ ਹੋਵੇਗਾ, ਫਲੈਕਸੀਬਿਲਿਟੀ ਦੋ ਸੈਂਟੀਮੀਟਰ ਤੇ ਸੋਲਾਂ ਸੌ ਮੀਟਰ ਰਨਿੰਗ ਹੋਵੇਗੀ ਅੱਠ ਮਿੰਟਾਂ ਦੇ ਵਿੱਚ। ਇਸੇ ਤਰ੍ਹਾਂ ਵੂਮਨ ਕੈਂਡੀਡੇਟ ਦੇ ਲਈ ਥੋੜਾ ਜਿਹਾ ਟਾਈਮ ਘਟਾਇਆ ਹੋਇਆ ਹੈ ਤੇ ਮੀਟਰ ਵੀ ਘਟਾਏ ਹੋਏ ਨੇ, ਇਹ ਤੁਸੀਂ ਚੈੱਕ ਕਰ ਸਕਦੇ ਹੋ ਸਕਰੀਨ ਦੇ ਉੱਤੇ। ਤੇ ਦਿਵਿਆਂਗ ਜੋ ਉਮੀਦਵਾਰ ਹੋਣਗੇ, ਉਹਨਾਂ ਨੂੰ ਫਿਜ਼ੀਕਲ ਟੈਸਟ ਤੋਂ ਛੋਟ ਦਿੱਤੀ ਜਾਵੇਗੀ। ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਚੋਣ ਕਿਵੇਂ ਹੋਵੇਗੀ ਜੀ। ਇੱਕ ਰਿਟਨ ਟੈਸਟ ਹੋਵੇਗਾ ਜੀ ਤੁਹਾਡਾ, ਜੋ ਕਿ ਮੈਕਸਿਮਮ ਸੱਤਰ ਮਾਰਕਸ ਦਾ ਹੋਵੇਗਾ। ਉਸ ਤੋਂ ਬਾਅਦ sports achievements based on gradation ਹੋਵੇਗੀ, ਜੋ ਕਿ ਮੈਕਸਿਮਮ ਤੀਹ ਨੰਬਰ ਦੀ ਹੋਵੇਗੀ ਜੀ, ਜੋ ਕਿ ਬਾਈਫਰਕੇਸ਼ਨ ਕੀਤੀ ਹੋਈ ਹੈ, ਜਿਸ ਦੀ ਗ੍ਰੇਡ ਏ ਵਾਲਿਆਂ ਨੂੰ ਤੀਹ ਮਾਰਕਸ, ਗ੍ਰੇਡ ਬੀ ਵਾਲਿਆਂ ਨੂੰ ਪੱਚੀ, ਗ੍ਰੇਡ ਸੀ ਵਾਲਿਆਂ ਨੂੰ ਦਸ ਤੇ ਗ੍ਰੇਡ ਡੀ ਵਾਲਿਆਂ ਨੂੰ ਪੰਜ ਮਾਰਕਸ ਦਿੱਤੇ ਜਾਣਗੇ। ਟੋਟਲ ਸੌ ਮਾਰਕਸ ਹੋਣਗੇ। ਇਹ ਤੁਸੀਂ ਨੋਟ ਕਰੋ ਜੀ। ਕੁਝ ਟਰਮ ਐਂਡ ਕੰਡੀਸ਼ਨਸ ਨੇ, ਚੰਗੀ ਤਰ੍ਹਾਂ ਪੜ੍ਹ ਲੈਣੀ ਹੈ। ਦਸ ਨੰਬਰ ਦਾ ਹੈ, ਦਸ ਪੇਜਾਂ ਦਾ ਪੂਰਾ ਨੋਟੀਫਿਕੇਸ਼ਨ ਹੈਗਾ। ਮਿਤੀ ਇੱਕ ਇੱਕ ਦੋ ਹਜ਼ਾਰ ਪੱਚੀ ਤੋਂ ਉਮਰ ਅਠਾਰਾਂ ਤੋਂ ਸੈਂਤੀ ਸਾਲ ਉਮਰ ਸੀਮਾ ਰੱਖੀ ਗਈ ਹੈ। ਕੁਝ ਟਰਮ ਐਂਡ ਕੰਡੀਸ਼ਨ ਨੇ, ਜੋ ਕਿ ਏਜ ਰਿਲੈਕਸੇਸ਼ਨ ਗਵਰਨਮੈਂਟ ਰੂਲਸ ਦੇ ਅਕੋਰਡਿੰਗ ਹੋਵੇਗੀ। ਹੁਣ ਪ੍ਰੋਸੈਸਿੰਗ ਫੀਸ ਦੀ ਗੱਲ ਕਰੀਏ ਤੇ ਬਿਨੈ ਪੱਤਰ ਦੀ ਫੀਸ ਦੀ ਗੱਲ ਕਰੀਏ ਤਾਂ ਜਨਰਲ ਤੇ ਹੋਰ ਕੈਟਾਗਰੀ ਦੇ ਉਮੀਦਵਾਰਾਂ ਲਈ ਦੋ ਹਜ਼ਾਰ ਰੁਪਏ ਫੀਸ ਹੈ, ਐਸ ਸੀ ਐਸ ਟੀ ਦੇ ਲਈ ਹਜ਼ਾਰ, ਸਾਬਕਾ ਸੈਨਿਕ ਜੋ ਖੁਦ ਨੇਗੇ ਉਹਨਾਂ ਲਈ ਕੋਈ ਫੀਸ ਨਹੀਂ ਰੱਖੀ ਗਈ ਹੈਗੀ। ਕੁਝ ਆਮ ਸ਼ਰਤਾਂ ਨੇ, ਚੰਗੀ ਤਰ੍ਹਾਂ ਪੜ੍ਹ ਲੈਣੀਆਂ ਹੈਗੀਆਂ ਨੇ ਜੀ। ਬਹੁਤ ਵਧੀਆ ਮੌਕਾ ਆ ਚੁੱਕਿਆ ਹੈ, ਜਲਦੀ ਤੋਂ ਜਲਦੀ ਤਿਆਰੀ ਸ਼ੁਰੂ ਕਰ ਦਿਓ ਜੀ। ਤੇ ਸਾਰਿਆਂ ਨੂੰ ਇੰਤਜ਼ਾਰ ਸੀ ਪੂਰੇ ਨੋਟੀਫਿਕੇਸ਼ਨ ਦਾ, ਅਸੀਂ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਹੁਣੇ ਤੇ ਦੱਬ ਕੇ ਸ਼ੇਅਰ ਕਰੋ। ਤੇ ਹੁਣ ਮਿਲਦੇ ਆ ਨਵੀਆਂ ਪੋਸਟਾਂ ਦੇ ਨਾਲ, ਜਾਂ ਜਿੱਦੇ ਅਪਲਾਈ ਹੋਣਾ ਸ਼ੁਰੂ ਹੋ ਜਾਵੇਗਾ ਉਸ ਦੀ ਵੀਡੀਓ ਬਣਾਵਾਂਗੇ। ਇਸੀ ਅੱਜ ਦਾ ਨੋਟੀਫਿਕੇਸ਼ਨ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਆ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।